ਪੱਚੀ ਸਾਲ ਪਹਿਲਾਂ ਵੀ ਪਹਿਲਗਾਮ ਵਰਗਾ ਆਤੰਕੀ ਹਮਲਾ ਹੋਇਆ ਸੀ। ਜੰਮੂ ਕਸ਼ਮੀਰ ਵਿੱਚ ਪੈਂਤੀ ਸਿੱਖਾਂ ਨੂੰ ਚੁਣ-ਚੁਣ ਕੇ ਮਾਰਿਆ ਗਿਆ ਸੀ। ਤਾਰੀਖ ਸੀ ਵੀਹ ਮਾਰਚ ਦੋ ਹਜ਼ਾਰ, ਥਾਂ ਸੀ ਚਿੱਟੀਸਿੰਘਪੁਰਾ, ਜ਼ਿਲ੍ਹਾ ਅਨੰਤਨਾਗ, ਕਸ਼ਮੀਰ। ਸਮਾਂ ਸੀ ਸ਼ਾਮ ਦੇ ਸਾਢੇ ਸੱਤ ਵਜੇ। ਜਦੋਂ ਦੇਸ਼ ਰੰਗਾਂ ਦੀ ਹੋਲੀ ਮਨਾ ਰਿਹਾ ਸੀ, ਉਦੋਂ ਕਸ਼ਮੀਰ ਦੇ ਇੱਕ ਸ਼ਾਂਤ ਸਿੱਖ ਪਿੰਡ ਚਿੱਟੀਸਿੰਘਪੁਰਾ 'ਚ ਖੂਨ ਦੀ ਹੋਲੀ ਖੇਡੀ ਜਾ ਰਹੀ ਸੀ। ਪੈਂਤੀ ਬੇਕਸੂਰ ਸਿੱਖ ਚੁਣ-ਚੁਣ ਕੇ ਲਾਈਨ 'ਚ ਖੜੇ ਕਰਕੇ ਗੋਲੀਆਂ ਨਾਲ ਭੁੰਨ ਦਿੱਤੇ ਗਏ ਸਨ। ਚਿੱਟੀਸਿੰਘਪੁਰਾ ਦਹਿਸ਼ਤ ਦੀ ਉਹ ਰਾਤ। ਉਹ ਰਾਤ ਆਮ ਰਾਤਾਂ ਵਾਂਗ ਹੀ ਸੀ। ਬਿਜਲੀ ਗਈ ਹੋਈ ਸੀ। ਪਿੰਡ ਦੇ ਲੋਕਾਂ ਨੇ ਘਰਾਂ ਦੇ ਵਿੱਚ ਮੋਮਬੱਤੀਆਂ ਜਗਾਈਆਂ ਹੋਈਆਂ ਸਨ। ਕਿਸੇ ਘਰ ਵਿੱਚ ਰਾਤ ਦੀ ਰੋਟੀ ਪੱਕ ਰਹੀ ਸੀ ਤਾਂ ਕਿਸੇ ਘਰ ਵਿੱਚ ਕੋਈ ਆਪਣੇ ਪਰਿਵਾਰ ਨਾਲ ਗੱਲਾਂ ਬਾਤਾਂ ਕਰ ਰਿਹਾ ਸੀ। ਇਹਨਾਂ ਦਿਨਾਂ ਦੌਰਾਨ ਅਮਰੀਕੀ ਰਾਸ਼ਟਰਪਤੀ ਬਿਲ ਕਲਿੰਟਨ ਭਾਰਤੀ ਦੌਰੇ ਤੇ ਆਏ ਹੋਏ ਸਨ। ਕੁਝ ਲੋਕ ਘਰਾਂ 'ਚ ਬੈਠ ਕੇ ਰੇਡੀਓ ਤੇ ਇਹੀ ਖਬਰਾਂ ਸੁਣਨ ਦੇ ਵਿੱਚ ਲੱਗੇ ਹੋਏ ਸਨ ਕਿ ਸਾਡੇ ਦੇਸ਼ ਲਈ ਕੀ ਸਮਝੌਤੇ ਹੋਣ ਵਾਲੇ ਨੇ। ਇਸ ਦੌਰਾਨ ਕੁਝ ਅਣਪਛਾਤੇ ਵਿਅਕਤੀ ਭਾਰਤੀ ਫੌਜ ਦੀ ਵਰਦੀ ਪਹਿਨੇ ਪਿੰਡ ਵਿੱਚ ਦਾਖਲ ਹੋਏ ਅਤੇ ਇਹਨਾਂ ਅਣਪਛਾਤੇ ਵਿਅਕਤੀਆਂ ਨੇ ਸਿੱਖਾਂ ਦੇ ਘਰਾਂ ਦੇ ਦਰਵਾਜ਼ੇ ਖੜਕਾਏ। ਜੇਕਰ ਕਿਸੇ ਘਰ 'ਚ ਕੋਈ ਮਹਿਲਾ ਗੇਟ ਖੋਲ੍ਹਣ ਜਾਂਦੀ ਤਾਂ ਉਹ ਕਹਿੰਦੇ, ਮਰਦਾਂ ਨੂੰ ਬਾਹਰ ਭੇਜੋ, ਅਤੇ ਫਿਰ ਘਰ ਦੇ ਮਰਦਾਂ ਨੂੰ ਗੁਰਦੁਆਰਾ ਸਾਹਿਬ ਦੇ ਕੋਲ ਇਕੱਠੇ ਹੋਣ ਦੇ ਆਦੇਸ਼ ਦਿੱਤੇ ਗਏ ਅਤੇ ਉਹਨਾਂ ਨੂੰ ਇੱਕ ਲਾਈਨ ਦੇ ਵਿੱਚ ਖੜਾ ਹੋਣ ਲਈ ਕਿਹਾ ਗਿਆ ਅਤੇ ਨਾਲ ਹੀ ਉਹਨਾਂ ਨੂੰ ਕਿਹਾ ਕਿ ਉਹ ਤਿੰਨ ਅੱਤਵਾਦੀਆਂ ਦੀ ਭਾਲ ਕਰ ਰਹੇ ਨੇ। ਪਰ ਲੋਕਾਂ ਨੂੰ ਸ਼ੱਕ ਹੋ ਰਿਹਾ ਸੀ ਕਿ ਲੋਕ ਫੌਜੀ ਨਹੀਂ ਨੇ। ਇਸ ਦੇ ਦੋ ਕਾਰਨ ਸਨ। ਪਹਿਲਾ, ਇਹਨਾਂ ਦੇ ਹੱਥਾਂ ਵਿੱਚ ਰਮ ਦੀਆਂ ਬੋਤਲਾਂ ਸਨ, ਉਹ ਲਗਾਤਾਰ ਰਮ ਪੀ ਰਹੇ ਸਨ। ਦੂਜਾ, ਉਹ ਉਰਦੂ ਦੇ ਵਿੱਚ ਗੱਲ ਕਰ ਰਹੇ ਸਨ, ਨਾ ਕਿ ਹਿੰਦੀ ਦੇ ਵਿੱਚ। ਲੋਕਾਂ ਨੇ ਇਸ ਤੋਂ ਪਹਿਲਾਂ ਕਦੇ ਵੀ ਕਿਸੇ ਜਵਾਨ ਨੂੰ ਸ਼ਰਾਬ ਪੀਂਦੇ ਜਾਂ ਉਰਦੂ ਵਿੱਚ ਗੱਲ ਕਰਦੇ ਨਹੀਂ ਦੇਖਿਆ ਸੀ। ਪਿੰਡ ਦੇ ਦੂਜੇ ਗੁਰਦੁਆਰਿਆਂ ਦੇ ਵਿੱਚ ਵੀ ਠੀਕ ਇਸੇ ਤਰ੍ਹਾਂ ਹੋ ਰਿਹਾ ਸੀ। ਇੱਕ ਗੁਰਦੁਆਰੇ ਦੇ ਬਾਹਰ ਚੌਦਾਂ ਲੋਕਾਂ ਨੂੰ ਇਕੱਠਾ ਕੀਤਾ ਗਿਆ ਅਤੇ ਇੱਕ ਦੇ ਬਾਹਰ ਬਾਈ ਲੋਕਾਂ ਨੂੰ, ਅਤੇ ਫਿਰ ਉਹਨਾਂ ਨੂੰ ਬਾਹਰ ਬੁਲਾ ਕੇ ਗੁਰਦੁਆਰੇ ਵੱਲ ਮੂੰਹ ਕਰਕੇ ਗੋਡਿਆਂ ਦੇ ਭਾਰ ਬੈਠਣ ਨੂੰ ਕਹਿ ਦਿੱਤਾ ਗਿਆ। ਕਿਸੇ ਦੀ ਉਮਰ ਸੋਲਾਂ ਸਾਲ ਸੀ ਤਾਂ ਕਿਸੇ ਦੀ ਸੱਠ। ਕਿਸੇ ਨੇ ਜ਼ਿੰਦਗੀ 'ਚ ਕਦੇ ਕਿਸੇ ਨਾਲ ਉੱਚੀ ਆਵਾਜ਼ 'ਚ ਗੱਲ ਵੀ ਨਹੀਂ ਕੀਤੀ ਸੀ। ਨਾ ਕੋਰਟ ਸੀ, ਨਾ ਕੋਈ ਗੁਨਾਹ ਸੀ, ਨਾ ਸਬੂਤ ਸੀ। ਸੀ ਤਾਂ ਸਿਰਫ ਸਿੱਧਾ ਫੈਸਲਾ, ਉਹ ਸੀ ਮੌਤ। ਇੰਨੇ ਨੂੰ ਲੋਕ ਕੁਝ ਸਮਝ ਪਾਉਂਦੇ, ਸੋਚ ਪਾਉਂਦੇ, ਉਹਨਾਂ ਅੱਤਵਾਦੀਆਂ ਨੇ ਅਗਲੇ ਹੀ ਪਲ ਗੋਲੀਆਂ ਦੀਆਂ ਵਰਖਾ ਕਰ ਦਿੱਤੀ ਅਤੇ ਇੱਕ ਇੱਕ ਸਿੱਖ ਨੂੰ ਘੱਟੋ-ਘੱਟ ਪੰਦਰਾਂ ਤੋਂ ਵੀਹ ਗੋਲੀਆਂ ਮਾਰੀਆਂ, ਕਿਤੇ ਉਹ ਗਲਤੀ ਨਾਲ ਬਚ ਨਾ ਜਾਣ। ਪੈਂਤੀ ਸਿੱਖ ਚੁਣ-ਚੁਣ ਕੇ ਮਾਰੇ ਗਏ, ਸਾਰੇ ਆਦਮੀ, ਸਾਰੇ ਬੇਕਸੂਰ। ਫ੍ਰੀ ਪ੍ਰੈਸ ਕਸ਼ਮੀਰ ਨਾਲ ਗੱਲ ਕਰਦਿਆਂ ਨਰਿੰਦਰ ਕੌਰ ਨੇ ਕਿਹਾ, ਗੋਲੀਆਂ ਦੀ ਆਵਾਜ਼ ਸੁਣਦਿਆਂ ਹੀ ਜਦੋਂ ਅਸੀਂ ਬਾਹਰ ਗਏ ਤਾਂ ਲਾਸ਼ਾਂ ਦੇ ਢੇਰ ਲੱਗੇ ਹੋਏ ਸਨ। ਸਾਡੀਆਂ ਅੱਖਾਂ ਸਾਹਮਣੇ ਸਾਡੇ ਲੋਕ ਮਰ ਰਹੇ ਸਨ, ਪਰ ਅਸੀਂ ਬੇਵਸ ਸੀ। ਸਾਨੂੰ ਨਹੀਂ ਪਤਾ ਸੀ ਇਹ ਕੌਣ ਸਨ, ਅੱਤਵਾਦੀ ਸਨ, ਸੈਨਾ ਦੇ ਲੋਕ ਸਨ ਜਾਂ ਕੋਈ ਹੋਰ ਏਜੰਸੀ ਦੇ ਲੋਕ। ਸਾਨੂੰ ਤਾਂ ਸਿਰਫ ਇੰਨਾ ਪਤਾ ਹੈ ਇਹ ਲੋਕ ਕਾਤਲ ਸਨ। ਇਸ ਦੇ ਨਾਲ ਹੀ ਜੀਤ ਕੌਰ ਨੇ ਆਪਣਾ ਦਰਦ ਸਾਂਝਾ ਕਰਦਿਆਂ ਦੱਸਿਆ ਕਿ ਜਦੋਂ ਉਹ ਸਾਡੇ ਘਰ ਆਏ ਤਾਂ ਮੈਂ ਬਾਹਰ ਆਉਣ ਲੱਗੀ ਸੀ ਤਾਂ ਮੇਰੇ ਬੇਟੇ ਨੇ ਕਿਹਾ, ਮੰਮਾ ਤੁਸੀਂ ਅੰਦਰ ਜਾਓ, ਇਹ ਫੌਜੀ ਨੇ, ਸਿਰਫ ਪੁੱਛਗਿੱਛ ਕਰਨ ਆਏ ਨੇ। ਪਰ ਉਹ ਕਦੇ ਵਾਪਸ ਨਹੀਂ ਆਏ। ਵਾਪਸ ਆਈਆਂ ਤਾਂ ਸਿਰਫ ਗੋਲੀਆਂ ਦੀਆਂ ਆਵਾਜ਼ਾਂ। ਇਸ ਕਤਲੇਆਮ ਵਿੱਚ ਪੈਂਹਠ ਸਾਲਾ ਨਾਨਕ ਸਿੰਘ ਨੂੰ ਛੱਡ ਕੇ ਬਾਕੀ ਸਾਰੇ ਮੌਕੇ ਤੇ ਹੀ ਮਰ ਗਏ ਸਨ। ਨਾਨਕ ਸਿੰਘ ਦੇ ਪੇਟ ਵਿੱਚ ਗੋਲੀ ਲੱਗੀ ਸੀ ਅਤੇ ਨਕਾਬਪੋਸ਼ਾਂ ਨੇ ਸੋਚਿਆ ਕਿ ਨਾਨਕ ਸਿੰਘ ਮਰ ਗਿਆ। ਨਾਨਕ ਸਿੰਘ ਕਹਿੰਦੇ ਨੇ ਕਿ ਜਦੋਂ ਉਹਨਾਂ ਨੂੰ ਘਰੋਂ ਬਾਹਰ ਆਉਣ ਲਈ ਕਿਹਾ ਗਿਆ ਸੀ ਤਾਂ ਉਹਨਾਂ ਨੂੰ ਤੁਰੰਤ ਸ਼ੱਕ ਹੋਇਆ ਕਿ ਇਹ ਫੌਜੀ ਨਹੀਂ ਨੇ। ਇਸ ਤੋਂ ਇਲਾਵਾ ਲਾਈਨ ਵਿੱਚ ਖੜੇ ਹੋ ਕੇ ਉਹਨਾਂ ਨੇ ਆਪਣੇ ਗੁਆਂਢੀ ਚਰਨ ਸਿੰਘ ਨੂੰ ਵੀ ਇਹੀ ਕਿਹਾ ਕਿ ਅੱਜ ਅਸੀਂ ਮਰਨ ਵਾਲੇ ਹਾਂ, ਪਰ ਕਿਸੇ ਤਰ੍ਹਾਂ ਉਹਨਾਂ ਦੀ ਜਾਨ ਬਚ ਗਈ। ਇਸ ਕਤਲੇਆਮ ਤੋਂ ਬਾਅਦ ਅਗਲੇ ਹੀ ਦਿਨ ਦਿੱਲੀ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਪ੍ਰੈਸ ਕਾਨਫਰੰਸ ਵਿੱਚ ਅਮਰੀਕੀ ਰਾਸ਼ਟਰਪਤੀ ਕਲਿੰਟਨ ਨੇ ਇਸ ਕਤਲੇਆਮ ਦੀ ਨਿੰਦਾ ਕੀਤੀ। ਕਲਿੰਟਨ ਨੇ ਕਿਹਾ ਕਿ ਇਹ ਇੱਕ ਜ਼ਾਲਮ ਹਮਲਾ ਹੈ ਅਤੇ ਇਹ ਉਸ ਹਿੰਸਾ ਦੀ ਯਾਦ ਦਿਵਾਉਂਦਾ ਹੈ ਜਿਸ ਨੇ ਇਸ ਖੇਤਰ ਨੂੰ ਤਬਾਹ ਕਰ ਦਿੱਤਾ ਹੈ। ਸੂਤਰਾਂ ਮੁਤਾਬਕ ਇਸ ਅੱਤਵਾਦੀ ਹਮਲੇ ਦੇ ਮਗਰ ਲਸ਼ਕਰ-ਏ-ਤਾਇਬਾ ਦਾ ਹੱਥ ਹੈ। ਦੇਸ਼ ਦੇ ਤਤਕਾਲੀ ਰਾਸ਼ਟਰੀ ਸੁਰੱਖਿਆ ਸਲਾਹਕਾਰ ਬ੍ਰਿਜੇਸ਼ ਮਿਸ਼ਰਾ ਨੇ ਇੱਕ ਪ੍ਰੈਸ ਕਾਨਫਰੰਸ ਵਿੱਚ ਅੱਤਵਾਦੀ ਹਮਲੇ ਲਈ ਲਸ਼ਕਰ-ਏ-ਤਾਇਬਾ ਅਤੇ ਹਿਜ਼ਬੁਲ ਮੁਜਾਹਿਦੀਨ ਨੂੰ ਜ਼ਿੰਮੇਵਾਰ ਠਹਿਰਾਇਆ ਅਤੇ ਕਿਹਾ ਕਿ ਇਹਨਾਂ ਸੰਗਠਨਾਂ ਨੂੰ ਪਾਕਿਸਤਾਨ ਸਰਕਾਰ ਦਾ ਸਮਰਥਨ ਮਿਲ ਰਿਹਾ ਹੈ। ਮਿਸ਼ਰਾ ਨੇ ਇਹ ਵੀ ਕਿਹਾ ਸੀ ਕਿ ਇਸ ਦੇ ਠੋਸ ਸਬੂਤ ਨੇ, ਪਰ ਪਾਕਿਸਤਾਨ ਦੇ ਸ਼ਬਦ ਵੱਖਰੇ ਸਨ। ਪਾਕਿਸਤਾਨ ਦੇ ਤਤਕਾਲੀ ਵਿਦੇਸ਼ ਮੰਤਰੀ ਅਬਦੁਲ ਸੱਤਾਰ ਨੇ ਦੋਵਾਂ ਅੱਤਵਾਦੀ ਸਮੂਹਾਂ ਦੇ ਸਮਰਥਨ ਵਿੱਚ ਬਿਆਨ ਦਿੱਤੇ ਸਨ। ਦੱਸ ਦਈਏ ਕਿ ਚਿੱਟੀ ਸਿੰਘਪੁਰਾ ਦੇ ਆਲੇ-ਦੁਆਲੇ ਸੁਰੱਖਿਆ ਦੀ ਜ਼ਿੰਮੇਵਾਰੀ ਸੱਤਵੀਂ ਰਾਸ਼ਟਰੀ ਰਾਈਫਲਸ ਦੇ ਜਵਾਨਾਂ ਤੇ ਸੀ। ਇਹਨਾਂ ਵਿੱਚੋਂ ਜ਼ਿਆਦਾਤਰ ਪੰਜਾਬ ਰੈਜੀਮੈਂਟ ਦੇ ਸਿੱਖ ਸਿਪਾਹੀ ਸਨ। ਫਿਰ ਪੰਜਵੇਂ ਦਿਨ ਯਾਨੀ ਪੱਚੀ ਮਾਰਚ ਨੂੰ ਖਬਰ ਆਈ ਕਿ ਚਿੱਟੀ ਸਿੰਘਪੁਰਾ ਕਤਲੇਆਮ ਦੇ ਦੋਸ਼ੀ ਅੱਤਵਾਦੀ ਇਸ ਪਿੰਡ ਤੋਂ ਨੌਂ ਕਿਲੋਮੀਟਰ ਦੂਰ ਲੁਕੇ ਹੋਏ ਨੇ। ਇਸ ਕਾਰਵਾਈ ਲਈ ਰਾਸ਼ਟਰੀ ਰਾਈਫਲਸ ਦੇ ਜਵਾਨਾਂ ਦੇ ਨਾਲ-ਨਾਲ ਸੂਬਾ ਪੁਲਿਸ ਨੂੰ ਵੀ ਸ਼ਾਮਲ ਕੀਤਾ ਗਿਆ। ਦੋ ਪਾਸੜ ਗੋਲੀਬਾਰੀ ਹੋਈ ਅਤੇ ਫੌਜ ਨੇ ਪੰਜ ਅੱਤਵਾਦੀਆਂ ਨੂੰ ਮਾਰ ਦਿੱਤਾ। ਇਹਨਾਂ ਅੱਤਵਾਦੀਆਂ ਕੋਲੋਂ ਗੋਲਾ ਬਾਰੂਦ ਅਤੇ ਬੰਦੂਕਾਂ ਵੀ ਬਰਾਮਦ ਕੀਤੀਆਂ ਗਈਆਂ ਸਨ। ਕੋਈ ਕਹਿੰਦਾ ਹੈ ਇਹ ਸਿਆਸੀ ਸਾਜ਼ਿਸ਼ ਸੀ, ਕੁਝ ਕਹਿੰਦੇ ਨੇ ਇਹ ਅੱਤਵਾਦੀ ਹਮਲਾ ਸੀ। ਸਵਾਲ ਅੱਜ ਵੀ ਜਿਉਂਦੇ ਨੇ, ਪਰ ਜਵਾਬ ਕੋਈ ਨਹੀਂ ਹੈ। ਅੱਜ ਜਦੋਂ ਪਹਿਲਗਾਮ 'ਚ ਹਿੰਦੂ ਲੋਕਾਂ ਨੂੰ ਇੱਕ ਸਿਲੈਕਟਿਵ ਤਰੀਕੇ ਨਾਲ ਮਾਰਿਆ ਗਿਆ ਤਾਂ ਇਸ ਘਟਨਾ ਨੇ ਸਿੱਖਾਂ ਦੇ ਪੱਚੀ ਸਾਲ ਪਹਿਲਾਂ ਦੇ ਜ਼ਖਮਾਂ ਨੂੰ ਹਰਾ ਕਰ ਦਿੱਤਾ ਹੈ। ਫਿਰ ਤੋਂ ਉਹ ਦੁੱਖ ਤਕਲੀਫ ਨੂੰ ਯਾਦ ਕਰਵਾ ਦਿੱਤਾ ਹੈ। ਪਰ ਸਵਾਲ ਅੱਜ ਵੀ ਉਹੀ ਨੇ, ਕਿਸ ਨੇ ਮਾਰਿਆ, ਕਿਸ ਦੇ ਹੁਕਮ ਤੇ, ਕਿਉਂ ਚੁਣ-ਚੁਣ ਕੇ ਪਹਿਲਾਂ ਸਿੱਖ ਅਤੇ ਹੁਣ ਚੁਣ-ਚੁਣ ਕੇ ਹਿੰਦੂ? ਨਾ ਪਹਿਲਾਂ ਇਹ ਮਾਮੂਲੀ ਹਮਲਾ ਸੀ ਅਤੇ ਨਾ ਹੀ ਹੁਣ ਇਹ ਮਾਮੂਲੀ ਭੁੱਲ ਹੈ।
ਇਹ ਨਸਲਕੁਸ਼ੀ ਸੀ ਅਤੇ ਇਹ ਭਾਰਤ ਦੇ ਸਿੱਖਾਂ ਅਤੇ ਹਿੰਦੂਆਂ ਤੇ ਵੱਡਾ ਅੱਤਵਾਦੀ ਹਮਲਾ ਹੈ।